ਜਿਹੜੀ ਬੱਚੇ ਦੀ ਮਾਂ ਹੈ, ਉਹ ਰੋ ਰੋ ਕੇ, ਉਸ ਦਾ ਪਿਓ ਵੀ ਇਹ ਪੁੱਛਣਾ ਚਾਹੁੰਦੇ ਨੇ ਕਿ ਆਖਰਕਾਰ ਸਾਡੇ ਬੱਚੇ ਦਾ ਕਸੂਰ ਕੀ ਸੀ ਕਿ ਹੱਸਦੇ ਖੇਡਦੇ ਨੂੰ ਗਲੀ 'ਚ ਚੁੱਕਿਆ ਤੇ ਆਹ ਕੁਝ ਕਰ ਦਿੱਤਾ ਉਸ ਨੂੰ।
ਦਾ ਬੱਚੇ ਦਾ ਬਹੁਤ ਵੱਡਾ ਕਸੂਰ ਹੈ, ਬੱਚਾ ਪੰਜਾਬ ਦਾ ਜੰਮਪਲ ਹੈ।
ਹੁਸ਼ਿਆਰਪੁਰ ਦੇ ਵਿੱਚ ਇੱਕ ਅਤਿਆਚਾਰ ਹੁੰਦਾ ਹੈ ਪੰਜ ਸਾਲ ਦੇ ਮਾਸੂਮ ਬੱਚੇ ਦੇ ਨਾਲ, ਬੁਰੀ ਤਰ੍ਹਾਂ ਉਸ ਨੂੰ ਕੁੱਟਿਆ ਜਾਂਦਾ ਹੈ, ਉਸ ਦੇ ਨਾਲ ਤਸ਼ੱਦਦ ਕੀਤਾ ਜਾਂਦਾ ਹੈ।
ਉਹਦੇ ਜਿਹੜੇ ਗੁਪਤਾਂਗਾਂ ਦੇ ਵਿੱਚ ਜ਼ਖਮਾਂ ਦਾ ਹੋਣਾ ਪਾਇਆ ਗਿਆ। ਆਪਾਂ ਪ੍ਰਵਾਸੀ ਗੱਲ ਕਰਦੇ ਨਾ, ਇਹਨਾਂ ਦੇ ਸਮਾਜ ਦੇ ਵਿੱਚ ਇਹ ਬਦਲਾ ਲੈਣ ਦੀ ਇੱਕ ਭਾਵਨਾ ਦਾ ਤਰੀਕਾ ਹੈ। ਜਦੋਂ ਵੀ ਹੁਣੇ ਫੜਿਆ ਜਾਵੇਗਾ ਬੰਦਾ, ਜਦੋਂ ਇਨਵੈਸਟੀਗੇਟ ਕੀਤਾ ਜਾਊਗਾ ਤੇ ਗੱਲ ਨਿਕਲ ਕੇ ਆਏਗੀ। ਕਿੰਨੇ ਇਨਸੀਡੈਂਟ ਆ ਰਹੇ ਹਨ ਜਿੱਥੇ ਜਿਹੜੇ ਪ੍ਰਵਾਸੀ ਲੋਕ ਹਨ ਜਿਹੜੇ ਜਾਣਬੁੱਝ ਕੇ ਟਾਰਗੇਟ ਕਰ ਰਹੇ ਹਨ ਤੇ ਪੰਜਾਬ ਨੂੰ ਅੱਗ ਵੱਲ ਧਕੇਲ ਰਹੇ। ਚੰਡੀਗੜ੍ਹ ਦੀ ਗੱਲ ਕਰੀਏ, ਜਲੰਧਰ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਕਿੱਥੇ ਪ੍ਰਵਾਸੀਆਂ ਨਾਲ ਝਗੜਾ ਨਹੀਂ ਹੈ? ਕੌਣ ਇਹਨਾਂ ਨੂੰ ਸ਼ਹਿ ਦੇ ਰਿਹਾ? ਮੇਰੇ ਕੋਲ ਪਰਸੋਂ ਕੇਸ ਆਇਆ, ਇੱਕ ਪ੍ਰਵਾਸੀ ਕੋਲ ਚਾਰ ਆਧਾਰ ਕਾਰਡ ਸੀਗੇ, ਚੰਡੀਗੜ੍ਹ ਦਾ, ਹਰਿਆਣੇ ਦਾ, ਪੰਜਾਬ ਦਾ ਤੇ ਯੂਪੀ ਦਾ। ਜਦੋਂ ਮੈਂ ਪੁੱਛਿਆ ਤੇ ਚੰਡੀਗੜ੍ਹ 'ਚ ਬੱਚੇ ਦੀ ਐਡਮਿਸ਼ਨ ਕਰਾਣੀ ਸੀ, ਸਰਕਾਰੀ ਲੋਨ ਲੈਣਾ ਸੀ ਜੀਰਕਪੁਰ ਦਾ, ਇੱਕ ਹਰਿਆਣੇ ਦਾ, ਯੂਪੀ ਤੋਂ ਸਰਕਾਰੀ ਜਿਹੜੀਆਂ ਉਹਨਾਂ ਨੂੰ ਹੁਣ ਸਹੂਲਤਾਂ ਮਿਲ ਰਹੀਆਂ ਰਾਸ਼ਨ ਦੇ ਰੂਪ 'ਚ, ਉਹਦੇ ਵਾਸਤੇ ਯੂਪੀ। ਇਹਨਾਂ ਨੂੰ ਚੰਡੀਗੜ੍ਹ ਕਿੱਡਾ ਕੋਈ ਸ਼ਹਿਰ ਹੈ, ਕਿਹੜੀ ਇੰਡਸਟਰੀ ਹੈ ਇੱਥੇ? ਇੱਥੇ ਲੱਖਾਂ ਲੋਕਾਂ ਨੂੰ ਪਹਿਲਾਂ ਸਰਕਾਰੀ ਜ਼ਮੀਨ ਤੇ ਕਾਬਜ਼ ਕਰਿਆ ਗਿਆ। ਕਾਬਜ਼ ਹੋਣ ਤੋਂ ਬਾਅਦ ਰੀਹੈਬਿਲਿਟੇਸ਼ਨ ਦੇ ਨਾਂ ਤੇ ਇਹਨਾਂ ਨੂੰ ਪੱਕੇ ਮਕਾਨ ਬਣਾ ਕੇ ਦਿੱਤੇ। ਜਿੰਨੇ ਰੀਹੈਬਿਲਿਟੇਸ਼ਨ ਦੇ ਉੱਤੇ ਮਕਾਨ ਬਣੇ ਹੈ, ਉਹਦੇ ਚੋਂ ਜ਼ੀਰੋ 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 ਇੱਕ ਪਰਸੈਂਟ ਬੰਦਾ ਨਾ ਪੰਜਾਬ ਦਾ, ਨਾ ਹਰਿਆਣੇ ਦਾ, ਨਾ ਯੂਟੀ ਦਾ, ਨਾ ਹਿਮਾਚਲ ਦਾ।
ਉਸ ਨੂੰ ਕਾਨੂੰਨ ਮੁਤਾਬਕ ਸਜ਼ਾ ਕੀ ਕੀ ਮਿਲ ਸਕਦੀ ਹੈ? ਕਿਉਂਕਿ ਲੋਕ ਤਾਂ ਕਹਿ ਰਹੇ ਆ ਫਾਂਸੀ ਤੇ ਲਟਕਾ ਦਿਓ। ਹੁਸ਼ਿਆਰਪੁਰ ਦੇ ਵਿੱਚ ਇੱਕ ਅਤਿਆਚਾਰ ਹੁੰਦਾ ਹੈ ਪੰਜ ਸਾਲ ਦੇ ਮਾਸੂਮ ਬੱਚੇ ਦੇ ਨਾਲ, ਬੁਰੀ ਤਰ੍ਹਾਂ ਉਸ ਨੂੰ ਕੁੱਟਿਆ ਜਾਂਦਾ ਹੈ, ਉਸ ਦੇ ਨਾਲ ਤਸ਼ੱਦਦ ਕੀਤਾ ਜਾਂਦਾ ਹੈ ਔਰ ਉਸ ਨੂੰ ਕਿਡਨੈਪ ਕਰਕੇ ਉਸ ਪ੍ਰਵਾਸੀ ਨੇ, ਜਿਹੜਾ ਕਿ ਯੂਪੀ ਦਾ ਰਹਿਣ ਵਾਲਾ ਦੱਸਿਆ ਜਾਂਦਾ ਹੈ, ਪੰਜਾਬ 'ਚੋਂ ਕਦੋਂ ਆਇਆ, ਕਿਵੇਂ ਆਇਆ, ਉਸ ਦਾ ਪਤਾ ਕੀ ਸੀ, ਟਿਕਾਣਾ ਕੀ ਹੈ, ਇਸ ਦੇ ਬਾਰੇ ਪੁਲਿਸ ਹੁਣ ਜਾਂਚ ਕਰਨ ਲੱਗੀ ਹੈ। ਪਰ ਉਸਨੇ ਜਿਹੜਾ ਅਤਿਆਚਾਰ ਕੀਤਾ ਹੈ, ਉਸ ਜਿਹੜੇ ਬੱਚੇ ਨੂੰ ਮਾਰ ਮੁਕਾ ਦਿੱਤਾ ਗਿਆ, ਉਸ ਦਾ ਪਰਿਵਾਰ ਰੋ ਰੋ ਕੇ ਕਮਲਾ ਹੋ ਚੁੱਕਾ ਹੈ। ਇਸ ਮਸਲੇ ਦੇ ਵਿੱਚ ਲੋਕਾਂ ਵਿੱਚ ਵੀ ਭਾਰੀ ਗੁੱਸਾ ਹੈ। ਹੁਸ਼ਿਆਰਪੁਰ ਦੇ ਵਿੱਚ ਤਾਂ ਇੱਥੋਂ ਤੱਕ ਕਿ ਦੁਕਾਨਦਾਰਾਂ ਨੇ ਵੀ ਆਪਣੇ ਸ਼ਟਰ ਡਾਊਨ ਕੀਤੇ ਨੇ ਕਿ ਇਸ ਮਾਮਲੇ 'ਚ ਇਨਸਾਫ ਹੋਣਾ ਚਾਹੀਦਾ। ਲੋਕ ਬਹੁਤ ਗੁੱਸੇ ਵਿੱਚ ਨੇ, ਪਰ ਇੱਕ ਘਟਨਾ ਤੋਂ ਬਾਅਦ ਦੋ ਤਿੰਨ ਦਿਨ ਤਾਂ ਰੌਲਾ ਪੈਂਦਾ ਹੈ, ਅੱਗੇ ਪਿੱਛੇ ਇਸ ਮਾਮਲੇ ਨੂੰ ਕਿਵੇਂ ਨਜਿੱਠਿਆ ਜਾਵੇ, ਇਸ ਬਾਰੇ ਗੱਲਬਾਤ ਕਿਉਂ ਨਹੀਂ ਹੁੰਦੀ? ਇਹ ਸਾਰੇ ਮਾਮਲੇ ਉੱਤੇ ਗੱਲਬਾਤ ਕਰਾਂਗੇ ਤੇ ਕਾਨੂੰਨੀ ਪੱਖ ਕੀ ਹੈ ਔਰ ਸਮਾਜਿਕ ਤੌਰ ਦੇ ਉੱਤੇ ਪੰਜਾਬ ਦੀ ਡੈਮੋਗ੍ਰਾਫੀ ਨੂੰ ਲੈ ਕੇ ਕਿਵੇਂ ਕੋਝੀ ਚਾਲ ਦੇ ਤਹਿਤ ਖਤਰੇ ਵਿੱਚ ਪਾਇਆ ਜਾ ਰਿਹਾ, ਸਾਰੀ ਗੱਲਬਾਤ ਕਰਾਂਗੇ। ਇਸ ਵਕਤ ਮੇਰੇ ਨਾਲ ਸੀਨੀਅਰ ਐਡਵੋਕੇਟ ਰਵਿੰਦਰ ਸਿੰਘ ਬਾਸੀ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਅਰਵਿੰਦਰ ਜੀ, ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹੁੰਦਾ ਕਿ ਜਿਹੜੀ ਘਟਨਾ ਹੋਈ ਹੈ ਹੁਸ਼ਿਆਰਪੁਰ ਦੀ, ਪਹਿਲਾਂ ਤਾਂ ਉਸ ਦੇ ਉੱਤੇ ਤੁਹਾਡਾ ਕੀ ਨਜ਼ਰੀਆ ਔਰ ਉਸ ਘਟਨਾ ਬਾਰੇ ਤੁਹਾਨੂੰ ਕੀ ਕੀ ਪਤਾ ਹੈ?
ਦੇਖੋ, ਪਹਿਲੀ ਗੱਲ ਤਾਂ ਕੋਈ ਅਚੰਭਾ ਨਹੀਂ ਹੈ ਇਹ।
ਜੀ।
ਜੇ ਅਸੀਂ ਕਹੀਏ ਵੀ ਅਚਾਨਕ ਹੀ ਕੁਝ ਹੋਇਆ, ਤੇ ਇਹ ਪਿਛਲੇ ਜੇ ਤੁਸੀਂ ਦਸ ਕੁ ਬਾਰਾਂ ਸਾਲਾਂ ਦਾ ਰਿਕਾਰਡ ਚੱਕੋਗੇ ਤੇ ਖਾਸ ਕਰਕੇ ਪੰਜਾਬ ਦੇ ਬੱਚਿਆਂ ਨੂੰ ਟਾਰਗੇਟ ਕਰਕੇ ਇਹ ਕੋਈ ਕਿੰਨੀਆਂ ਵੀ ਕਿੰਨੀਆਂ ਘਟਨਾਵਾਂ ਹੋ ਚੁੱਕੀਆਂ।
ਹੂੰ ਜੀ
ਸਾਡੇ ਚੰਡੀਗੜ੍ਹ ਦੇ ਵਿੱਚ ਬੜੈਲ ਦੇ ਵਿੱਚ ਇੱਕ ਛੋਟੇ ਬੱਚੇ ਨੂੰ ਇਸ ਤਰੀਕੇ ਨਾਲ ਕਤਲ ਕੀਤਾ ਗਿਆ ਸੀਗਾ। ਹੁਣ ਇਹ ਹੁਸ਼ਿਆਰਪੁਰ ਦੀ ਆ ਰਹੀ ਹੈ। ਉਸ ਤੋਂ ਪਹਿਲਾਂ ਵੀ ਕਿੰਨੇ ਹੀ ਇਨਸੀਡੈਂਟ ਹੈ, ਉਹ ਸਾਰੇ ਛੋਟੇ ਬੱਚਿਆਂ ਨੂੰ ਟਾਰਗੇਟ ਕਰਕੇ ਵੀ ਇਹ ਅੰਜਾਮ ਦਿੱਤਾ ਜਾ ਰਿਹਾ।
ਜੀ
ਤੇ ਉਹ ਸਾਰਿਆਂ ਦੀਆਂ ਜੜ੍ਹਾਂ ਜਿਹੜੀਆਂ ਇੱਕ ਪਾਰਟੀਕੂਲਰ ਲੋਕਾਂ ਨਾਲ ਜਾ ਕੇ ਜੁੜਦੀਆਂ।
ਜੀ
ਤੇ ਪਿਛਲੇ ਕੁਝ ਸਮੇਂ ਤੋਂ ਇਹ ਦੇਖਣ ਚ ਆ ਰਿਹਾ ਕਿ ਪੰਜਾਬ ਨੂੰ ਇੱਕ ਨਸਲੀ ਉਹਦੇ ਵੱਲ ਧੱਕਿਆ ਜਾ ਰਿਹਾ। ਲੋਕਾਂ ਦੇ ਵਿੱਚ ਇੱਕ ਭਾਵਨਾ ਹੁਣ ਇਹ ਗ੍ਰਹਿਣ ਕਰਨ ਲੱਗ ਗਈ ਵੀ ਜਿਹੜੇ ਇਹ ਲੋਕ ਆ ਕੇ ਇੱਥੇ ਬਸ ਰਹੇ ਹੈ ਤੇ ਇਹ ਜਿਹੜੇ ਕ੍ਰਾਈਮ ਕਰ ਰਹੇ ਹੈ, ਤੇ ਉਹਨਾਂ ਨੂੰ ਲੈ ਕੇ ਇੱਕ ਨਫ਼ਰਤ ਪੈਦਾ ਹੋਣ ਲੱਗ ਗਈ।
ਆਪਾਂ ਪੰਜਾਬ ਉੱਤੇ ਕਿਸ ਢੰਗ ਨਾਲ ਕੋਝੀ ਚਾਲ ਦੇ ਤਹਿਤ ਇਹ ਹਮਲਾ ਹੈ, ਕਿਸ ਤਰੀਕੇ ਦਾ, ਇਸ ਤੇ ਵੀ ਗੱਲ ਕਰਾਂਗੇ ਓਵਰਆਲ। ਪਹਿਲਾਂ ਮੈਂ ਹੁਸ਼ਿਆਰਪੁਰ ਉਸ ਬੱਚੇ ਵਾਲੀ ਜਿਹੜੀ ਪੰਜ ਸਾਲ ਦੀ, ਜਿਵੇਂ ਉਸ ਦੀ ਭੈਣ ਛੋਟੀ ਆ ਮਾਸੂਮ ਜੀ ਮੀਡੀਆ 'ਚ ਦੱਸ ਰਹੀ ਹੈ ਔਰ ਡਾਕਟਰਾਂ ਦੀਆਂ ਵੀ ਰਿਪੋਰਟਾਂ ਜਿਹੜੀਆਂ ਸਾਹਮਣੇ ਆਈਆਂ ਨੇ, ਉਸ ਬੱਚੇ ਨਾਲ ਕੀ ਕੀ ਹੋਇਆ, ਉਹ ਉਸ ਬਾਰੇ ਤੁਹਾਡਾ ਕੀ ਕਹਿਣਾ ਹੈ, ਜਿਹੜਾ ਕੀ ਕਿਹਾ ਜਾ ਰਿਹਾ ਕਿ ਇੱਥੋਂ ਤੱਕ ਕਿ ਉਸ ਦੇ ਨਾਲ ਅਣਮਨੁੱਖੀ ਤਸ਼ੱਦਦ ਵੀ ਹੁੰਦਾ?
ਦੇਖੋ, ਜੋ ਅਨਕਨਫਰਮਡ ਰਿਪੋਰਟਸ ਹੈ ਉਹਦੇ ਨਾਲ ਬਦਫੈਲੀ ਕੀਤੀ ਗਈ ਹੈ।
ਹੂੰ
ਉਹਦੇ ਜਿਹੜੇ ਗੁਪਤਾਂਗਾਂ ਦੇ ਵਿੱਚ ਜ਼ਖਮਾਂ ਦਾ ਹੋਣਾ ਪਾਇਆ ਗਿਆ।
ਹੂੰ
ਹੁਣ ਇਹ ਜਿਹੜੀ ਇਨਹਿਊਮਨ ਜਿਹੜੀ ਐਕਟੀਵਿਟੀ ਜਿਹੜੀ ਹੈ ਇੱਕ ਬੱਚੇ ਨਾਲ, ਮਤਲਬ ਉਸ ਉਹ ਉਹ ਕੋਈ ਇਨਸਾਨ ਤਾਂ ਹੋ ਨਹੀਂ ਸਕਦਾ।
ਹੂੰ ਹੂੰ
ਇੱਕ ਪੂਰਾ ਹੈਵਾਨ ਜਾਂ ਇੰਨਾ ਗੁੱਸਾ ਭਰਿਆ ਵਾ ਸਾਡੀ ਕਮਿਊਨਿਟੀ ਦੇ ਖਿਲਾਫ ਜਾਂ ਜ਼ਹਿਰ ਹੈ, ਇਹ ਉਹ ਸ਼ੋਅ ਕਰਦਾ ਕਿ ਇੱਕ ਬੱਚੇ ਨੂੰ ਕਿਡਨੈਪ ਕਰਕੇ ਉਹਦੇ ਨਾਲ ਜਿਸਮਾਨੀ ਸ਼ੋਸ਼ਣ ਕਰਨਾ, ਮਤਲਬ ਇਹ ਇਹ ਜਿਹੜੇ ਆਪਾਂ ਪ੍ਰਵਾਸੀ ਗੱਲ ਕਰਦੇ ਨਾ, ਇਹਨਾਂ ਦੇ ਸਮਾਜ ਦੇ ਵਿੱਚ ਇਹ ਬਦਲਾ ਲੈਣ ਦੀ ਇੱਕ ਭਾਵਨਾ ਦਾ ਤਰੀਕਾ ਹੈ ਉੱਥੇ।
ਹੂੰ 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 ਹੂੰ
ਇਹ ਜਦੋਂ ਵੀ ਹੁਣੇ ਫੜਿਆ ਜਾਵੇਗਾ ਬੰਦਾ, ਜਦੋਂ ਇਨਵੈਸਟੀਗੇਟ ਕੀਤਾ ਜਾਊਗਾ ਤੇ ਗੱਲ ਨਿਕਲ ਕੇ ਆਏਗੀ ਕਿ ਉਹਨੇ ਕਿਸ ਉਹਦੇ ਮੋਟਿਵ ਨਾਲ ਇਹਨੂੰ ਅੰਜਾਮ ਦਿੱਤਾ ਹੈ।
ਹੂੰ ਬਿਲਕੁਲ ਰਿਮਾਂਡ ਤੇ ਚੱਲ ਰਿਹਾ, ਦੋ ਚਾਰ ਦਿਨਾਂ ਨੂੰ ਹੋਰ ਜ਼ਿਆਦਾ ਖੁਲਾਸੇ ਹੋ ਜਾਣਗੇ, ਪਰ ਪੁਲਿਸ ਹਾਲੇ ਕਨਫਰਮ ਨਹੀਂ ਕਰ ਰਹੀ ਕਿ ਕੀ ਕਿਸ ਮਕਸਦ ਨਾਲ ਇਸ ਨੇ ਕੀਤਾ। ਜਿਹੜੀ ਬੱਚੇ ਦੀ ਮਾਂ ਹੈ ਉਹ ਰੋ ਰੋ ਕੇ, ਉਸ ਦਾ ਪਿਓ ਵੀ ਇਹ ਪੁੱਛਣਾ ਚਾਹੁੰਦੇ ਨੇ ਕਿ ਆਖਰਕਾਰ ਸਾਡੇ ਬੱਚੇ ਦਾ ਕਸੂਰ ਕੀ ਸੀ ਕਿ ਹੱਸਦੇ ਖੇਡਦੇ ਨੂੰ ਗਲੀ 'ਚ ਚੁੱਕਿਆ ਤੇ ਆਹ ਕੁਝ ਕਰ ਦਿੱਤਾ ਉਸ ਨੇ।
ਉਹਦਾ ਬੱਚੇ ਦਾ ਬਹੁਤ ਵੱਡਾ ਕਸੂਰ ਹੈ। ਬੱਚਾ ਪੰਜਾਬ ਦਾ ਜੰਮਪਲ ਹੈ। ਪੰਜਾਬ 'ਚ ਜੰਮਣਾ ਹੀ ਇੱਕ ਜੁਰਮ ਹੋ ਗਿਆ। ਹੁਣ ਪੰਜਾਬ ਦੇ ਨਾਲ ਤੁਸੀਂ ਅਸੀਂ ਇੱਕ ਇਨਸੀਡੈਂਟ ਨੂੰ ਲਾ ਕੇ ਦੇਖ ਰਹੇ ਹਾਂ, ਕਿਉਂ ਟਾਰਗੇਟ ਕੀਤਾ ਜਾ ਰਿਹਾ?
ਕਿਉਂ ਨਾ ਬੱਚੇ ਉਰੇ ਸਾਡੇ ਸੇਫ ਹੈ, ਨਾ ਸਾਡੀਆਂ ਬੱਚੀਆਂ ਸੇਫ ਹੈ। ਕਿੰਨੇ ਇਨਸੀਡੈਂਟ ਆ ਰਹੇ ਹਨ ਜਿੱਥੇ ਜਿਹੜੇ ਪ੍ਰਵਾਸੀ ਲੋਕ ਹਨ, ਜਿਹੜੇ ਜਾਣਬੁੱਝ ਕੇ ਟਾਰਗੇਟ ਕਰ ਰਹੇ ਹਨ ਤੇ ਪੰਜਾਬ ਨੂੰ ਅੱਗ ਵੱਲ ਧਕੇਲ ਰਹੇ ਹਨ।
ਤੁਸੀਂ ਕਿਹਾ ਕਿ ਬਹੁਤ ਸਾਰੇ ਪ੍ਰਵਾਸੀ ਨੇ ਜਿਹੜੇ ਇਸ ਤਰ੍ਹਾਂ ਦੀ ਗੱਲ ਕਰਦੇ ਆ, ਕੁਝ ਪ੍ਰਵਾਸੀ ਨੇ ਜਿਹੜੀ ਪੂਰੀ ਆਪਦੀ ਕਾਨੂੰਨ ਦੇ ਵਿੱਚ ਦਾਇਰੇ 'ਚ ਰਹਿ ਕੇ ਇੱਥੇ ਕਮਾਈ ਵੀ ਕਰਦੇ ਨੇ, ਮਿਲਵਰਤਨ ਵੀ ਹੈ। ਕੁਝ ਲੋਕਾਂ ਦੀ ਇਸ ਘਟਨਾ ਦੇ ਉੱਤੇ ਪ੍ਰਤੀਕਿਰਿਆ ਇਹ ਆ ਜਾਂਦਾ ਹੈ ਕਿ ਇਹ ਕ੍ਰਾਈਮ ਤਾਂ ਕੋਈ ਪੰਜਾਬੀ ਵੀ ਕਰ ਸਕਦਾ ਹੈ, ਪ੍ਰਵਾਸੀ ਨੇ ਕੀਤਾ ਤੇ ਰੌਲਾ ਵੱਧ ਹੈ, ਜੇ ਕੋਈ ਪੰਜਾਬੀ ਕਰ ਦੇਵੇ ਤੇ ਕਈ ਵਾਰੀ ਉਸ ਦਾ ਮੁਸ਼ਕ ਵੀ ਨਹੀਂ ਨਿਕਲਦਾ।
ਪੰਜਾਬੀ ਦੇਖੋ, ਮੈਂ ਇਹ ਤਾਂ ਗੱਲ ਦਾਅਵੇ ਨਾਲ ਕਰ ਸਕਦਾ ਕਿ ਕੋਈ ਵੀ ਪੰਜਾਬੀ ਕਿਸੇ ਧਰਮ ਨਾਲ ਸੰਬੰਧ ਰੱਖਦਾ, ਉਹ ਘੱਟੋ ਘੱਟ ਇੰਨਾ ਇਨਹਿਊਮਨ ਨਹੀਂ ਹੋ ਸਕਦਾ, ਗੈਰ ਮਨੁੱਖੀ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਕਤਲ ਕਰ ਸਕਦੇ ਹਾਂ, ਲੜਾਈਆਂ 'ਚ ਝਗੜਿਆਂ 'ਚ ਮਰਦੇ ਮਾਰ ਦਿੰਦੇ ਹਾਂ, ਪਰ ਕਿਸੇ ਬੱਚੇ ਨਾਲ ਜਿਹੜਾ ਆਹ ਕਰਨਾ, ਇਹ ਮੈਂ ਤਾਂ ਇਸ ਗੱਲ ਦੀ ਗਰੰਟੀ ਦਿੰਦਾ ਕਿ ਘੱਟੋ ਘੱਟ ਸਾਡੀ ਧਰਤੀ ਦਾ ਜੰਮਪਲ ਇਹੋ ਜਿਹਾ ਕੋਈ ਸੋਚ ਵੀ ਨਹੀਂ ਸਕਦਾ।
ਹੂੰ ਹੂੰ
ਸੋ ਕੱਲੀ ਤੁਸੀਂ ਇੱਕ ਇਹ ਬੱਚੇ ਦੀ, ਤੁਸੀਂ ਕਿਹਾ ਵੀ ਇਹ ਕਮਾਉਂਦੇ ਸੀ ਜਾਂ ਆਉਂਦੇ ਸੀਗੇ, ਬਹੁਤ ਅੱਛਾ ਵਿਵਹਾਰ ਸੀ ਪੰਜਾਬ ਦੇ ਵਿੱਚ।
ਹੂੰ ਹੂੰ
ਜਿਹੜੇ ਪ੍ਰਵਾਸੀ ਹੈ, ਇਹ ਫਸਲੀ ਲੇਬਰ ਸੀ, ਫਸਲ ਦੇ ਪੱਕਣ ਜਾਂ ਫਸਲ ਦੇ ਲਾਉਣ ਦੇ ਸਮੇਂ ਇਹ ਪੰਜਾਬ 'ਚ ਆਉਂਦੇ ਸੀਗੇ, ਆਪਣਾ ਕਰਮ ਕਰਦੇ ਸੀਗੇ, ਕਿਰਤ ਕਰਦੇ ਸੀ, ਕਮਾਈ ਕਰਦੇ ਸੀ, ਵਾਪਸ ਚਲੇ ਜਾਂਦੇ ਸੀ।
ਜੀ। ਹੂੰ
ਪਿਛਲੇ ਕੁਝ ਸਮੇਂ ਤੋਂ ਜਦੋਂ ਅਸੀਂ ਕਹਿੰਦੇ ਪੰਜਾਬ 'ਚ ਸ਼ਾਂਤੀ ਆ ਗਈ ਜੀ, ਪੰਜਾਬ ਤਾਂ ਹੁਣ ਬਹੁਤ ਹੋ ਗਿਆ, ਉਦੋਂ ਤੋਂ ਬੜੀਆਂ ਕੋਝੀਆਂ ਚਾਲਾਂ ਦੇ ਤਹਿਤ ਇੱਥੋਂ ਇੱਕ ਪਾਰਟੀਕੂਲਰ ਕਮਿਊਨਿਟੀ ਨੂੰ ਆਲੇ ਦੁਆਲੇ ਸਾਡੇ ਧੱਕੇ ਨਾਲ ਵਸਾਇਆ ਗਿਆ।
ਹੂੰ
ਚੰਡੀਗੜ੍ਹ ਦੀ ਗੱਲ ਕਰੀਏ, ਜਲੰਧਰ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਕਿੱਥੇ ਪ੍ਰਵਾਸੀਆਂ ਨਾਲ ਝਗੜਾ ਨਹੀਂ ਹੈ?
ਹੂੰ
ਕੌਣ ਇਹਨਾਂ ਨੂੰ ਸ਼ਹਿ ਦੇ ਰਿਹਾ? ਮੇਰੇ ਕੋਲ ਪਰਸੋਂ ਕੇਸ ਆਇਆ, ਇੱਕ ਪ੍ਰਵਾਸੀ ਕੋਲ ਚਾਰ ਆਧਾਰ ਕਾਰਡ ਸੀਗੇ, ਚੰਡੀਗੜ੍ਹ ਦਾ, ਹਰਿਆਣੇ ਦਾ, ਪੰਜਾਬ ਦਾ ਤੇ ਯੂਪੀ ਦਾ।
ਹੂੰ ਇੱਕ ਆਧਾਰ ਕਾਰਡ ਤਾਂ ਇੱਕ ਬੰਦੇ ਦਾ ਹੀ ਬਣ ਸਕਦਾ, ਚਾਰ ਚਾਰ ਕਿਵੇਂ ਬਣਦੇ?
ਚਾਰ ਸੀਗੇ।
ਹੂੰ
ਮੈਂ ਉਰੇ ਇਸ ਟਾਈਮ ਫਾਈਲ ਨਹੀਂ ਹੈ, ਨਹੀਂ ਮੈਂ ਇੱਥੇ ਤੁਹਾਨੂੰ ਸ਼ੋਅ ਕਰਦਾ, ਅਚਾਨਕ ਆਪਣੀ ਗੱਲ ਹੋਈ ਹੈ।
ਹੂੰ ਜੀ।
ਜਦੋਂ ਮੈਂ ਪੁੱਛਿਆ ਤੇ ਚੰਡੀਗੜ੍ਹ 'ਚ ਬੱਚੇ ਦੀ ਐਡਮਿਸ਼ਨ ਕਰਾਣੀ ਸੀ,
ਹੂੰ
ਸਰਕਾਰੀ ਲੋਨ ਲੈਣਾ ਸੀ ਜੀਰਕਪੁਰ ਦਾ,
ਹੂੰ
ਇੱਕ ਹਰਿਆਣੇ ਦਾ, ਯੂਪੀ ਤੋਂ ਸਰਕਾਰੀ ਜਿਹੜੀਆਂ ਉਹਨਾਂ ਨੂੰ ਹੁਣ ਸਹੂਲਤਾਂ ਮਿਲ ਰਹੀਆਂ ਰਾਸ਼ਨ ਦੇ ਰੂਪ 'ਚ, ਉਹਦੇ ਵਾਸਤੇ ਯੂਪੀ ਦਾ।
ਹੂੰ
ਸੋ ਤੁਸੀਂ ਆਪਣੇ ਆਧਾਰ ਕਾਰਡ ਦਾ ਜੇ ਐਡਰੈਸ ਵੀ ਚੇਂਜ ਕਰਾਉਣ ਕਰਾਉਣਾ ਹੈ ਨਾ, ਤਾਂ ਤੁਹਾਡੀਆਂ ਜੁੱਤੀਆਂ ਘਿਸ ਜਾਣਗੀਆਂ।
ਜੀ।
ਇਹਨਾਂ ਨੂੰ ਸਰਕਾਰ ਬੜੀ ਬਿਨਾਂ ਕੋਈ ਵੈਰੀਫਿਕੇਸ਼ਨ ਦੇ ਇਹਨਾਂ ਦੇ ਡਾਕੂਮੈਂਟ ਤਿਆਰ ਹੁੰਦੇ ਆ।
ਹੂੰ
ਇਹਨਾਂ ਨੂੰ ਚੰਡੀਗੜ੍ਹ ਕਿੱਡਾ ਕੋਈ ਸ਼ਹਿਰ ਹੈ, ਕਿਹੜੀ ਇੰਡਸਟਰੀ ਹੈ ਇੱਥੇ?
ਹੂੰ ਹੂੰ
ਇੱਥੇ ਲੱਖਾਂ ਲੋਕਾਂ ਨੂੰ ਪਹਿਲਾਂ ਸਰਕਾਰੀ ਜ਼ਮੀਨ ਤੇ ਕਬਜ਼ ਕਰਿਆ ਗਿਆ,
ਹੂੰ
ਕਾਬਜ਼ ਹੋਣ ਤੋਂ ਬਾਅਦ ਰੀਹੈਬਿਲਿਟੇਸ਼ਨ ਦੇ ਨਾਂ ਤੇ ਇਹਨਾਂ ਨੂੰ ਪੱਕੇ ਮਕਾਨ ਬਣਾ ਕੇ ਦਿੱਤੇ। ਜਿੰਨੇ ਰੀਹੈਬਿਲਿਟੇਸ਼ਨ ਦੇ ਉੱਤੇ ਮਕਾਨ ਬਣੇ ਹੈ, ਉਹਦੇ ਚੋਂ ਜ਼ੀਰੋ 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 ਇੱਕ ਪਰਸੈਂਟ ਬੰਦਾ ਨਾ ਪੰਜਾਬ ਦਾ, ਨਾ ਹਰਿਆਣੇ ਦਾ, ਨਾ ਯੂਟੀ ਦਾ, ਨਾ ਹਿਮਾਚਲ ਦਾ। ਸਾਰੇ ਦੇ ਸਾਰੇ ਪ੍ਰਵਾਸੀ ਹੈ, ਯੂਪੀ ਤੋਂ ਹੈ, ਬਿਹਾਰ ਤੋਂ ਹੈ। ਤੇ ਇਹ ਡੈਮੋਗ੍ਰਾਫੀ ਚੇਂਜ ਕਰਨ ਦੀਆਂ ਗੱਲਾਂ। ਜੇ ਰੀਹੈਬਿਲਿਟੇਸ਼ਨ ਹੋਣੀ ਹੈ, ਉਹ ਉੱਥੇ ਲੋਕਲ ਲੋਕਾਂ ਦੀ ਹੋਣੀ ਹੈ ਜਿਨ੍ਹਾਂ ਨੂੰ ਉਜਾੜਿਆ ਗਿਆ, ਕਿ ਜਿਹੜੇ ਬਾਹਰੋਂ ਆ ਕੇ ਬਸੇ ਆ ਤੇ ਉਹਨਾਂ ਨੂੰ ਰੀਹੈਬਿਲਿਟੇਟ ਕਰਨਾ ਹੈ। ਕਿੰਨੀਆਂ ਕੁ ਸਟੇਟਾਂ 'ਚ ਇਹ ਪਾਲਿਸੀ ਚੱਲ ਰਹੀ ਹੈ? ਕਿਸੇ ਹੋਰ ਸਟੇਟ ਸੁਣਿਆ ਤੁਸੀਂ ਕਿ ਤੁਸੀਂ ਯੂਪੀ ਦੇ ਵਿੱਚ ਇੱਕ ਰੀਹੈਬਿਲਿਟੇਸ਼ਨ ਕਲੋਨੀ ਬਣੀ ਹੈ ਜਿੱਥੇ ਪੰਜਾਬ ਦੇ, ਹਿਮਾਚਲ ਦੇ, ਹਰਿਆਣੇ ਦੇ ਲੋਕਾਂ ਨੂੰ ਵਸਾ ਦਿੱਤਾ ਗਿਆ ਹੋਵੇ? ਕਿਹੜੀ ਰੀਹੈਬਿਲਿਟੇਸ਼ਨ ਕਰ ਰਹੇ ਹੈ? ਇਹਨਾਂ ਦੇ ਵਿੱਚ ਕ੍ਰਿਮੀਨਲਸ, ਕਿਸੇ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੈ। ਸਾਡੇ ਕ੍ਰਾਈਮ ਰੇਟ ਜੇ ਵਧਿਆ ਤੇ ਕ੍ਰਾਈਮ ਰੇਟ ਦੇਖੋ ਕਿਹੜੀ ਕਮਿਊਨਿਟੀ ਦਾ ਵਧਿਆ। ਪੰਜਾਬ ਦੇ ਵਿੱਚ ਕ੍ਰਾਈਮ ਸੀ ਆਪਸੀ ਲੜਾਈਆਂ ਦੇ, ਜ਼ਮੀਨਾਂ ਦੇ ਝਗੜੇ ਸੀਗੇ। ਆ ਤਾਂ ਅਸੀਂ ਕਦੇ ਕ੍ਰਾਈਮ ਸੁਣਿਆ ਹੀ ਨਹੀਂ ਸੀਗਾ।
ਔਰ ਪਿਛਲੀ ਇੱਕ ਘਟਨਾ ਦੇ ਵਿੱਚ ਤਾਂ ਇਹ ਵੀ ਆਇਆ ਸੀ, ਜਦੋਂ ਇੱਥੋਂ ਪੰਜਾਬ ਦੇ ਇੱਕ ਬੱਚੇ ਦਾ ਕਤਲ ਕਰ ਦਿੱਤਾ ਗਿਆ ਸੀ, ਕਿ ਉਹ ਕ੍ਰਾਈਮ ਕਰਕੇ ਭੱਜ ਜਾਂਦੇ ਆ, ਫਰਾਰ ਹੋ ਜਾਂਦੇ ਆ ਤੇ ਇਹ ਵੀ ਨਹੀਂ ਪਤਾ ਲੱਗਦਾ ਕਿੱਥੇ ਜਾ ਕੇ ਪਨਾਹ ਲੈਂਦੇ ਆ, ਕੋਈ ਥਾਂ ਪਤਾ ਹੀ ਨਹੀਂ, ਕੋਈ ਅਤਾ ਪਤਾ ਨਹੀਂ।
ਥਾਂ ਪਤਾ ਤਾਂ ਹੋਊਗਾ ਨਾ ਜੇ ਕੋਈ ਵੈਰੀਫਿਕੇਸ਼ਨ ਹੋਊਗੀ। ਨਾ ਇਹਨਾਂ ਦੀ ਕੋਈ ਵੈਰੀਫਿਕੇਸ਼ਨ ਹੈ, ਆਪਣੇ ਜਾ ਕੇ ਯੂਪੀ ਬਿਹਾਰ ਦੇ ਪਿੰਡਾਂ 'ਚ ਲੁਕ ਜਾਂਦੇ ਆ। ਹੁਣ ਜਦੋਂ ਇੱਥੋਂ ਜਿਹੜੀ ਜਿਹੜੇ ਵੀ ਏਰੀਏ 'ਚ ਰਹਿ ਰਿਹਾ, ਸਭ ਤੋਂ ਪਹਿਲਾਂ ਤਾਂ ਜਿਹੜੇ ਘਰਾਂ ਦੇ ਮਾਲਕ ਹੈ, ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਜੇ ਕੋਈ ਵੈਰੀਫਿਕੇਸ਼ਨ ਨਹੀਂ ਕਰਾਂਦਾ, ਪਹਿਲਾਂ ਤਾਂ ਉਸ ਮਕਾਨ ਮਾਲਕ ਦੇ ਉੱਤੇ ਪਰਚਾ ਹੋਣਾ ਚਾਹੀਦਾ, ਜੋ ਸਰਕਾਰ ਅਣਦੇਖਾ ਕਰਦੀ ਹੈ। ਉਹਨਾਂ ਘਰਾਂ ਦੇ ਵਿੱਚ ਆ ਕੇ ਇਹ ਲੋਕ ਰਹਿੰਦੇ ਆ। ਉਹ ਮਾਲਕਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਤੇਰੀ ਪ੍ਰਾਪਰਟੀ ਦੇ ਉੱਤੇ ਆਧਾਰ ਕਾਰਡ ਬਣ ਚੁੱਕਿਆ, ਤੇਰੀ ਪ੍ਰਾਪਰਟੀ ਦੇ ਉੱਤੇ ਪੈਨ ਕਾਰਡ ਬਣ ਚੁੱਕਿਆ, ਤੇਰੀ ਪ੍ਰਾਪਰਟੀ ਦੇ ਉੱਤੇ ਲੋਨ ਹੋ ਚੁੱਕਿਆ। ਬੈਂਕਾਂ ਨਾਲ ਫਰਾਡ ਇਹਨਾਂ ਦੇ। ਜਿੰਨੇ ਤੁਹਾਨੂੰ ਇੱਥੇ ਥ੍ਰੀ ਵੀਲਰ, ਰੇੜੀਆਂ, ਫੜੀਆਂ, ਇਹ ਕਿੱਥੋਂ ਇੰਨੀ ਜ਼ਰੂਰਤ ਹੈ ਇੱਥੇ? ਕੌਣ ਫੰਡ ਕਰ ਰਿਹਾ ਇਹਨਾਂ ਨੂੰ? ਕੌਣ ਦੇ ਰਿਹਾ ਪੈਸਾ? ਉਹਨਾਂ ਦੇ ਵਿੱਚ ਦੀ ਇੱਕ ਭੀੜ ਦੇ ਵਿੱਚ ਆ ਕੇ ਇੱਕ ਤਬਕਾ ਕ੍ਰਿਮੀਨਲਸ ਦਾ ਜਿਹੜਾ ਆ ਕੇ ਸ਼ਹਿ ਲੈਂਦਾ, ਲੁੱਟਾਂ ਖੋਹਾਂ, ਰੇਪ, ਬੱਚਿਆਂ ਦੇ ਕਤਲ। ਛੋਟੇ ਬੱਚੇ ਦਾ ਕੀ ਕਸੂਰ ਸੀ ਪੰਜ ਸਾਲ ਦੇ ਦਾ, ਦੱਸੋ ਮੈਨੂੰ। ਇਹ ਪੰਜਾਬ ਨੂੰ ਇੱਕ ਵੱਡੀ ਕਤਲੋਗਾਰਤ ਵੱਲ ਧੱਕਿਆ ਜਾ ਰਿਹਾ ਹੈ। ਲੋਕਾਂ ਦੇ ਵਿੱਚ ਰੋਸ਼ ਪੈਦਾ ਹੋ ਰਿਹਾ। ਉਹ ਰੋਸ਼ ਅੱਜ ਇੱਕ ਪਰਸੈਂਟ, ਦੋ ਪਰਸੈਂਟ, ਡਬਲ, ਟ੍ਰਿਪਲ ਹੁੰਦੇ ਹੁੰਦੇ ਇੰਨਾ ਵੋਲੇਟਾਈਲ ਹੋ ਜਾਣਾ ਵੀ ਫੇਰ ਸਰਕਾਰਾਂ ਤੋਂ ਸਾਂਭਿਆ ਨਹੀਂ ਸੰਭਲਣਾ।
ਅੱਜ ਸਰਕਾਰ ਪ੍ਰੋਟੈਕਟ ਕਰ ਰਹੀ ਹੈ ਇਹਨਾਂ ਨੂੰ। ਸਰਕਾਰ ਦਾ ਕੰਮ ਹੈ ਵੀ ਜਿੱਥੇ ਵੀ ਕੋਈ ਕਿਸੇ ਵੀ ਸਟੇਟ ਤੋਂ, ਜੇ ਪੰਜਾਬ ਦਾ ਵਾਸੀ ਅਦਰ ਸਟੇਟ ਜਾਂਦਾ, ਇਹ ਕਾਨੂੰਨ ਹੋਣਾ ਚਾਹੀਦਾ ਵੀ ਉਹਦੀ ਪ੍ਰੋਪਰ ਵੈਰੀਫਿਕੇਸ਼ਨ ਹੋਵੇ ਤੇ ਪਿੰਡ ਤੱਕ ਦੀ ਵੈਰੀਫਿਕੇਸ਼ਨ ਹੋਵੇ, ਤੇ ਇਹਨਾਂ ਦੀ ਕਿਉਂ ਨਹੀਂ ਹੈ?
ਹੁਣ ਤੱਕ ਨਿਯਮ ਹੀ ਨਹੀਂ ਤੈਅ ਹੋ ਸਕੇ ਪੰਜਾਬ ਦੇ ਵਿੱਚ ਕਿ ਕੌਣ ਕੌਣ ਕਿੱਥੇ ਵਸ ਰਿਹਾ, ਕਿੱਥੇ ਵਸਣਾ ਚਾਹੀਦਾ, ਕੋਈ ਕਾਨੂੰਨ ਹੀ ਨਹੀਂ ਹੈ।
ਸਰ, ਵੋਟਾਂ ਦੀ ਰਾਜਨੀਤੀ, ਵੋਟਾਂ ਨੇ ਤਾਂ ਖਾ ਲਿਆ ਪੰਜਾਬ ਨੂੰ।
ਹੂੰ
ਸਿਰਫ ਵੋਟਾਂ ਪ੍ਰਧਾਨ ਹੋ ਗਈਆਂ ਇੱਥੇ। ਵੋਟਾਂ ਪਿੱਛੇ ਅਸੀਂ ਸਾਰੀ ਕਾਨੂੰਨੀ ਪ੍ਰਕਿਰਿਆ ਨੂੰ ਛਿੱਕੇ ਟੰਗਤਾ।
ਹੂੰ
ਕਿਸੇ ਐਮਸੀ ਨੇ, ਕਿਸੇ ਐਮਐਲਏ ਨੇ ਆਪਣੀਆਂ ਦਸ ਦਸ ਵੀਹ ਵੀਹ ਹਜ਼ਾਰ ਵੋਟਾਂ ਜਿਹੜੀਆਂ ਪ੍ਰਵਾਸੀਆਂ ਦੀਆਂ ਬਣਾ ਕੇ ਰੱਖੀਆਂ ਹੋਈਆਂ। ਲੁਧਿਆਣੇ 'ਚ ਕੀ ਹੈ? ਹਰ ਜਗ੍ਹਾ ਇਹਨਾਂ ਨੇ ਪ੍ਰਵਾਸੀਆਂ ਦੇ, ਜਦੋਂ ਪਤਾ ਕਿ ਇਹਨਾਂ ਦਾ ਇੱਕ ਉੱਪਰ ਹੈੱਡ ਬੈਠਾ ਹੈ ਜਿਹੜਾ ਇਹਨਾਂ ਨੂੰ ਪ੍ਰੋਟੈਕਟ ਕਰ ਰਿਹਾ, ਇਲੈਕਸ਼ਨਾਂ ਤੇ ਜਿਹਨੂੰ ਪੈਸੇ ਮਿਲਦੇ ਆ, ਇਲੈਕਸ਼ਨਾਂ 'ਚ ਇਹਨਾਂ ਦਾ ਸਾਰਾ ਕੁਝ ਢਿੱਡ ਭਰਦਾ, ਫਿਰ ਇਲੈਕਸ਼ਨ ਤੋਂ ਬਿਨਾਂ ਇਹਨਾਂ ਨੇ ਬਾਕੀ ਕੰਮ ਤਾਂ ਇਹੀ ਕਰਨਾ।
ਜਦੋਂ ਸਰਕਾਰਾਂ ਨੇ ਨਿਯਮ ਨਹੀਂ ਤੈਅ ਕਰਨੇ, ਪੁਲਿਸ ਨੇ ਕੰਮ ਨਹੀਂ ਕਰਨਾ, ਫਿਰ ਪਿੰਡਾਂ ਵਿੱਚ ਦੋ ਗੱਲਾਂ ਚੱਲਦੀਆਂ। ਇੱਕ ਤਾਂ ਰੋਸ ਵਜੋਂ ਇਹ ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਫਾਂਸੀ ਤੇ ਲਟਕਾ ਦਿਓ, ਗੁੱਸੇ ਵਿੱਚ ਹੁਣ ਵੀ ਬੜੀਆਂ ਗੱਲਾਂ ਹੋਈਆਂ ਹੁਸ਼ਿਆਰਪੁਰ। ਔਰ ਇੱਕ ਪਿੰਡਾਂ 'ਚ ਮਤੇ ਪੈਣ ਲੱਗ ਜਾਂਦੇ ਆ ਕਿ ਇਹਨਾਂ ਨੂੰ ਬਾਹਰ ਕਰੋ। ਫਿਰ ਪੁਲਿਸ ਕਹਿੰਦੀ ਹੈ ਕਿ ਤੁਹਾਡੇ ਕੋਲ ਅਧਿਕਾਰ ਨਹੀਂ ਆ ਪੰਚਾਇਤਾਂ ਕੋਲ ਕਿਸੇ ਨੂੰ ਵੀ ਬਿਨਾਂ ਕਾਰਨ ਪਿੰਡੋਂ ਕੱਢਣ ਦਾ।
ਮੈਂ ਪਹਿਲਾਂ ਵੀ ਕਈ ਵਾਰ ਕਹਿ ਚੁੱਕਿਆ ਵੀ ਹਿੰਦੁਸਤਾਨ 'ਚ ਦੋ ਕਾਨੂੰਨ ਚੱਲ ਰਹੇ। ਆਹੀ ਚੀਜ਼ ਪਿੰਡ ਦਾ ਮਤਾ ਬਿਹਾਰ 'ਚ ਪੈਂਦਾ ਹੈ ਕਿ ਭਾਈ ਅਸੀਂ ਪਿੰਡ ਦੇ ਵਿੱਚ ਕੋਈ ਬਾਹਰੀ ਵਿਅਕਤੀ ਜੇ ਆਉਂਦਾ, ਉਹ ਐਂਟਰ ਨਹੀਂ ਕਰ ਸਕਦਾ ਸ਼ਾਮ ਨੂੰ ਛੇ ਵਜੇ ਤੋਂ ਬਾਅਦ, ਉਹ ਉਹਦੀ ਵੈਰੀਫਿਕੇਸ਼ਨ ਹੋਊਗੀ। ਜੇ ਉਹ ਬਾਈ ਚਾਂਸ ਮੁਸਲਮਾਨ ਹੈ ਤਾਂ ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ ਹੈ। ਠੀਕ ਹੈ, ਆਹੀ ਮਤਾ ਜੇ ਪੰਜਾਬ 'ਚ ਪੈਂਦਾ, ਉਹ ਗੈਰ ਕਾਨੂੰਨੀ ਹੋ ਜਾਂਦਾ ਹੈ, ਤੇ ਸਰਕਾਰਾਂ ਉਹ ਪੰਚਾਇਤ ਵਾਲਿਆਂ ਨੂੰ ਥ੍ਰੈਟ ਕਰਨ ਲੱਗ ਜਾਂਦੀਆਂ ਤਾਂ ਕਿ ਜਿਹੜੇ ਲੋਕ ਪ੍ਰਵਾਸੀ ਆ ਕੇ ਬਸ ਰਹੇ ਹੈ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਇਹ ਕੁਝ ਵੀ ਕਰਨ। ਆ ਕਝੇੜੀ ਦਾ ਕੇਸ ਮੇਰੇ ਕੋਲ ਆਇਆ, ਲੋਕਾਂ ਨੇ ਆਵਾਜ਼ ਚੱਕੀ। ਸਾਡੇ ਆ ਕਝੇੜੀ ਇੱਕ ਚੰਡੀਗੜ੍ਹ ਦਾ ਪਿੰਡ ਜਿਹੜਾ ਕਿ ਇੱਕ ਪੂਰਾ ਰੈੱਡ ਲਾਈਟ ਏਰੀਆ ਬਣ ਚੁੱਕਿਆ ਹੈ, ਤੇ ਪਿੰਡ ਦੇ ਵਾਸੀਆਂ ਨੂੰ ਕਹੇ ਸਾਡਾ ਰਹਿਣਾ ਉਰੇ ਦੁਰਭਰ ਹੋ ਚੁੱਕਿਆ ਹੈ, ਤੇ ਉਹਨਾਂ ਨੂੰ ਆ ਕੇ ਪੁਲਿਸ ਨੇ ਥ੍ਰੈਟ ਕੀਤਾ, ਉਹ ਸਾਰੇ ਬੈਕਆਊਟ ਕਰ ਗਏ। ਇਲੀਗਲ ਜਿੰਨੇ ਹੋਟਲਸ ਬਣੇ ਹੋਏ ਆ, ਇਲੀਗਲ ਟਿਕਾਣੇ ਬਣੇ ਹੋਏ ਆ, ਤੁਸੀਂ ਜਾ ਕੇ ਹਾਲਾਤ ਦੇਖੋ ਇੱਥੇ ਕੀ ਬਣ ਰਿਹਾ।
ਇੱਕ ਮੈਂ ਇਹ ਜਾਣਨਾ ਚਾਹੁੰਦਾ, ਹੁਸ਼ਿਆਰਪੁਰ ਜੋ ਬੱਚੇ ਨਾਲ ਹੋਇਆ, ਜਿਹੜਾ ਕ੍ਰਿਮੀਨਲ ਸੀ, ਜਿਹੜਾ ਜਿਸ ਨੇ ਕੀਤਾ ਹੈ ਕ੍ਰਾਈਮ, ਉਸ ਨੂੰ ਕਾਨੂੰਨ ਮੁਤਾਬਕ ਸਜ਼ਾ ਕੀ ਕੀ ਮਿਲ ਸਕਦੀ ਹੈ? ਕਿਉਂਕਿ ਲੋਕ ਤਾਂ ਕਹਿ ਰਹੇ ਆ ਫਾਂਸੀ ਤੇ ਲਟਕਾ ਦਿਓ।
ਦੇਖੋ, ਪੌਸਕੋ ਐਕਟ ਦੇ ਤਹਿਤ ਪਰਚਾ ਹੋਏਗਾ ਉਹਦੇ ਤੇ। ਪੌਸਕੋ ਦੇ ਵਿੱਚ ਜਿਹੜੀ ਮੈਕਸਿਮਮ ਸਜ਼ਾ ਹੈ, ਕੈਪੀਟਲ ਪਨਿਸ਼ਮੈਂਟ ਵੀ ਹੈ, ਮਿਲ ਸਕਦੀ ਹੈ, ਕਿਉਂਕਿ rarest of the rare case ਹੈ। ਇੱਕ ਛੋਟੇ ਬੱਚੇ ਦੇ ਗੁਪਤੰਗਾਂ 'ਚ ਕਿਸ ਤਰੀਕੇ ਨਾਲ, ਹੁਣ ਹਲੇ ਮੈਡੀਕਲ ਚ ਆਉਣਾ ਕੀ ਹੈ ਕੀ ਨਹੀਂ ਹੈ, ਤੇ ਜੋ ਆਪਣਾ ਆਪਾਂ ਨੂੰ ਪਤਾ ਲੱਗ ਰਿਹਾ, ਜੇ ਉਸ ਢੰਗ ਨਾਲ ਹੀ ਉਹਦੇ ਨਾਲ ਅਤਿਆਚਾਰ ਹੋਇਆ ਤਾਂ ਉਹਦੇ 'ਚ ਉਹਨੂੰ ਕੈਪੀਟਲ ਪਨਿਸ਼ਮੈਂਟ ਬਣ ਸਕਦੀ, ਮਿਲ ਸਕਦੀ।
ਅੱਤਿਆਚਾਰ। ਬਹੁਤ ਸ਼ੁਕਰੀਆ।